ਮੈਂ ਸਮਝਦਾ ਕਿ ਮੀਟਿੰਗ ਨਹੀਂ, ਇੱਕ ਬਹੁਤ ਵੱਡਾ ਇਕੱਠ, ਜਿਹਨੂੰ ਅਸੀਂ ਰੈਲੀ ਦਾ ਰੂਪ ਕਹਿ ਸਕਦੇ ਹਾਂ ਕਿ ਪਿੰਡ ਸੁਖਾਨੰਦ ਵਿਖੇ ਹੋਇਆ, ਕਿਉਂਕਿ ਜਿਹੜਾ ਅੱਜ ਸਮਾਂ ਚੱਲ ਰਿਹਾ, ਜਿਹੜੀ 1 ਜੂਨ ਨੂੰ ਪੰਜਾਬ ਦੇ ਵਿੱਚ ਔਰ ਹਿੰਦੁਸਤਾਨ ਦੇ ਵਿੱਚ ਪਾਰਲੀਮੈਂਟ ਦੀ ਇਲੈਕਸ਼ਨ ਹੋਣ ਜਾ ਰਹੀ ਹੈ, ਉਹਦੇ ਵਾਸਤੇ ਅਸੀਂ ਉਮੀਦਵਾਰ ਚੁਣ ਕੇ ਫਰੀਦਕੋਟ ਹਲਕੇ ਤੋਂ ਭੇਜਣਾ। ਇਹ ਇੱਕ ਬਹੁਤ ਅਹਿਮ ਵਿਸ਼ਾ, ਕਿਉਂਕਿ ਜਿਹੜਾ ਉਮੀਦਵਾਰ ਅਸੀਂ ਭੇਜਣਾ, ਉਹਨੇ ਉੱਥੇ ਜਾ ਕੇ ਸਾਡੇ ਹੱਕਾਂ ਦੀ, ਸਾਡੇ ਕਿਸਾਨਾਂ ਦੀ, ਸਾਡੇ ਵਪਾਰੀਆਂ ਦੀ, ਸਾਡੇ ਮਜ਼ਦੂਰਾਂ ਦੀ, ਸਾਡੇ ਪੰਜਾਬ ਦੀ, ਸਾਡੀ ਕੌਮ ਦੀ ਗੱਲ ਕਰਨੀ ਹੈ। ਉਹਦੇ ਵਿੱਚ ਭਰਾਵੋ, ਚਾਰ ਪੰਜ ਪਾਰਟੀਆਂ ਦੇ ਜਿਹੜੇ ਉਮੀਦਵਾਰ ਇੱਥੇ ਇਲੈਕਸ਼ਨ ਲੜ ਰਹੇ, ਉਹਨਾਂ ਨੇ ਤੁਹਾਡੇ ਤੋਂ ਵੋਟਾਂ ਮੰਗਣ ਆਉਣੀਆਂ। ਤੇ ਅੱਜ ਅਸੀਂ ਵੀ ਤੁਹਾਡੀ ਕਚਹਿਰੀ ਦੇ ਵਿੱਚ ਥੋੜੇ ਸਮੇਂ ਦੇ ਵਿੱਚ ਹੀ ਬਾਲਮੀਕ ਸਿੰਘ ਮਾਹਲਾ ਸਾਹਿਬ ਔਰ ਇਸ ਹਲਕੇ ਫਰੀਦਕੋਟ ਦੇ ਉਮੀਦਵਾਰ ਸਰਦਾਰ ਰਾਜਵਿੰਦਰ ਸਿੰਘ ਜੀ ਪਹੁੰਚਣ ਵਾਲੇ ਆ। ਅਸੀਂ ਵੀ ਆਪਣੀਆਂ ਬੇਨਤੀਆਂ ਲੈ ਕੇ ਤੇ ਦਲੀਲਾਂ ਲੈ ਕੇ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹੋਏ ਆ, ਕਿਉਂਕਿ ਜਿੱਥੇ ਮੈਂ ਜ਼ਿਕਰ ਕੀਤਾ ਕਿ ਜਿਹੜਾ ਪਾਰਲੀਮੈਂਟ ਦਾ ਇਲੈਕਸ਼ਨ ਇੱਕ ਬਹੁਤ ਅਹਿਮ ਇਲੈਕਸ਼ਨ ਆ। ਪਿਛਲੀ ਟਰਮ ਆਪਾਂ 19 ਤੋਂ ਲੈ ਕੇ 24 ਤਾਈਂ ਪੰਜਾਬ ਦੇ ਲੋਕਾਂ ਨੇ ਔਰ ਫਰੀਦਕੋਟ ਦੇ ਹਲਕੇ ਦੇ ਲੋਕਾਂ ਨੇ ਮੁਹੰਮਦ ਸਦੀਕ ਨੂੰ ਚੁਣਿਆ। ਤੇ ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਤੁਹਾਡੀ ਕਚਹਿਰੀ ਦੇ ਵਿੱਚ ਕਿ ਮੁਹੰਮਦ ਸਦੀਕ ਦੇ ਕਿਸੇ ਨੇ ਦਰਸ਼ਨ ਨਹੀਂ ਕੀਤੇ ਹੋਣੇ। 5 ਕਰੋੜ ਰੁਪਇਆ ਸਾਲਾਨਾ ਫੰਡ ਐਮਪੀ ਦਾ ਹੁੰਦਾ ਇੱਕ ਸਾਲ ਦਾ, ਤੇ 25 ਕਰੋੜ ਰੁਪਇਆ 5 ਸਾਲਾਂ ਦਾ ਬਣਦਾ। ਤੇ ਮੈਂ ਸਮਝਦਾ ਵੀ ਉਹਨੇ ਕੋਈ ਪੈਸਾ ਤਾਂ ਕੀ ਵੰਡਣਾ ਸੀ। ਤੇ ਪ੍ਰੈਸ ਵਾਲੇ ਨੇ ਉਹਨੂੰ ਸਵਾਲ ਪੁੱਛ ਲਏ ਪਾਰਲੀਮੈਂਟ 'ਚ ਕਿ ਸਦੀਕ ਸਾਹਿਬ, ਜਦੋਂ ਤੁਸੀਂ ਪਾਰਲੀਮੈਂਟ ਦੇ ਵਿੱਚ ਗਏ ਸੀ, ਜਿੱਥੇ ਤੁਸੀਂ ਫਰੀਦਕੋਟ ਪਾਰਲੀਮੈਂਟ ਹਲਕੇ ਦੀ ਗੱਲ ਕਰਨੀ ਸੀ ਔਰ ਉੱਥੇ ਪੰਜਾਬ ਦੀ ਗੱਲ ਕਰਨੀ ਸੀ, ਉਦੋਂ ਤੁਸੀਂ ਪਾਰਲੀਮੈਂਟ ਸੁੱਤੇ ਪਏ ਸੀ। ਉਹ ਕਹਿੰਦਾ ਮੇਰਾ ਮੋਢਾ ਦੁਖਦਾ ਸੀ। ਉਹ ਭਰਾਵੋ, ਮੈਂ ਤੁਹਾਨੂੰ ਇਹ ਬੇਨਤੀ ਕਰਦਾ, ਜੇ ਅਸੀਂ ਇਹੋ ਜਿਹੇ ਲੋਕ ਬਣਾ ਕੇ ਭੇਜਣੇ ਆ ਜਿਨ੍ਹਾਂ ਨੂੰ ਪਤਾ ਹੀ ਨਹੀਂ ਪਾਰਲੀਮੈਂਟ ਕੀ ਆ। ਉਸ ਤੋਂ ਪਹਿਲਾਂ ਮੈਂ 14 ਤੋਂ 19 ਦਾ ਵੀ ਜ਼ਿਕਰ ਕਰਦਿਆਂ, ਅਸੀਂ ਇੱਥੋਂ ਸਰਦਾਰ ਸਾਧੂ ਸਿੰਘ ਨੂੰ ਐਮਪੀ ਬਣਾਇਆ ਸੀ। ਉਹ ਵੀ 5 ਸਾਲ ਤੁਸੀਂ ਕਿਸੇ ਦੇ ਦਰਸ਼ਨ ਨਹੀਂ ਕੀਤੇ ਤੇ ਪਿੰਡਾਂ 'ਚ ਵੜਿਆ ਨਹੀਂ, ਤੇ ਜੇ ਉਹਦਾ ਕੋਈ ਘਰ ਵੀ ਜਾਂਦਾ ਸੀ, ਉਹ ਕਹਿੰਦਾ ਵੀ ਇੱਥੇ ਕੋਈ ਕੰਮ ਨਹੀਂ। ਉਹ ਕਹੂਗਾ ਵੀ, ਜਿਵੇਂ ਮੈਂ ਸਦੀਕ ਜੀ ਦਾ ਜ਼ਿਕਰ ਕੀਤਾ, ਉਵੇਂ ਸਰਦਾਰ ਸਾਧੂ ਸਿੰਘ ਹੋਣੀ ਤੁਹਾਨੂੰ ਕਹਿਣਗੇ। ਉਹ ਕਿਉਂ ਕਹਿਣਗੇ? ਉਹ ਇਸ ਕਰਕੇ ਕਹਿਣਗੇ, ਉਹਨਾਂ ਨੂੰ ਕੋਈ ਕੰਮ ਨਹੀਂ ਕਰਨਾ ਪਿਆ, ਉਹਨਾਂ ਨੂੰ ਕੋਈ ਵਰਕ ਨਹੀਂ ਕਰਨਾ ਪਿਆ, ਉਹਨਾਂ ਨੂੰ ਤੁਹਾਡੇ ਲੋਕਾਂ 'ਚ ਆ ਕੇ ਮਿੰਨਤਾਂ ਨਹੀਂ ਕਰਨੀਆਂ ਪਈਆਂ, ਤੇ ਲੋਕਾਂ ਨੇ ਉਹਨਾਂ ਦੇ ਝੂਠੇ ਲਾਰਿਆਂ ਦੇ ਵਿੱਚ, ਵੱਡੇ ਵੱਡੇ ਗੱਪਾਂ ਦੇ ਵਿੱਚ ਆ ਕੇ ਅਸੀਂ ਵੋਟਾਂ ਪਾ ਬੈਠੇ। ਉਹ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਮੈਂ ਗੱਲ ਕਰਦਿਆਂ ਕਿ ਪਹਿਲਾਂ ਕਾਂਗਰਸ ਨੇ ਸਿਆਸੀ ਰੋਟੀਆਂ ਸੇਕੀਆਂ, ਉਹਨਾਂ ਨੇ ਜਿਹੜੀ 17 ਤੋਂ 22 ਦੀ ਸਰਕਾਰ ਬਣਾਈ ਸੀ, ਔਰ 5 ਸਾਲ ਉਹਨਾਂ ਨੇ ਝੂਠ ਮਾਰ ਕੇ, ਜਿਹੜੇ ਵੱਡੇ ਝੂਠ ਮਾਰੇ ਕਿ ਅਸੀਂ ਨੌਕਰੀਆਂ ਦੇ ਦਿਆਂਗੇ, ਅਸੀਂ ਕਿਸਾਨਾਂ ਦੀਆਂ ਖੁਦਕੁਸ਼ੀਆਂ ਬੰਦ ਕਰਾ ਦਿਆਂਗੇ, ਅਸੀਂ ਨਸ਼ਾ ਬੰਦ ਕਰ ਦਿਆਂਗੇ, ਅਸੀਂ ਕਿਸਾਨਾਂ ਦੇ ਕਰਜ਼ੇ ਮਾਫ ਕਰ ਦਿਆਂਗੇ। ਇੱਥੋਂ ਤੱਕ ਕਿ ਉਹਨਾਂ ਨੇ ਦਮਦਮਾ ਸਾਹਿਬ ਵਿਖੇ ਝੂਠੀਆਂ ਸਹੁੰਆਂ ਵੀ ਖਾਧੀਆਂ। ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। 5 ਸਾਲ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਨਿੰਦ ਕੇ ਆਪਣੀ ਸਰਕਾਰ ਚਲਾ ਲਈ। ਮੁੜ ਕੇ ਆ ਜਿਹੜੇ ਝਾੜੂ ਵਾਲੇ ਆ, ਜਿਹੜੇ ਆਮ ਆਦਮੀ ਪਾਰਟੀ ਵਾਲੇ ਆ, ਇਹਨਾਂ ਨੇ ਭਰਾਵੋ ਉਦੋਂ ਵੱਡੇ ਗੱਪ ਮਾਰਤੇ, ਉਦੋਂ ਵੀ ਵੱਡੇ। ਉਹਨਾਂ ਨੇ ਕਹਿਤਾ, ਅਸੀਂ ਆ ਮਾਤਾਵਾਂ ਬੈਠੀਆਂ ਮੇਰੀਆਂ, ਕਿ ਅਸੀਂ ਹਜ਼ਾਰ ਹਜ਼ਾਰ ਰੁਪਇਆ ਘਰ ਦੀ ਰਸੋਈ ਚਲਾਉਣ ਲਈ ਦੇਵਾਂਗੇ, ਜਿਹੜਾ ਸ਼ਗਨ ਸਕੀਮ ਆ ਅਸੀਂ 51,000 ਦੇ ਦਿਆਂਗੇ, ਜਿਹੜੀਆਂ ਪੈਨਸ਼ਨਾਂ ਅਸੀਂ 5000 ਦੇ ਦਿਆਂਗੇ। ਤੇ ਮੈਂ ਇਹ ਸਮਝਦਾ ਕਿ ਦੂਸਰੇ ਪਾਸੇ ਉਹਨਾਂ ਨੇ ਇੱਕ ਬਹੁਤ ਵੱਡਾ ਜਿਹੜਾ ਝੂਠਾਂ ਦਾ, ਜਿਵੇਂ ਮੈਂ ਜ਼ਿਕਰ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਸਮੇਂ-ਸਮੇਂ ਤੇ ਹਰੇਕ ਸਾਜ਼ਿਸ਼ ਰਚੀ। ਤੇ ਮੈਂ ਤੁਹਾਨੂੰ ਇਸ ਗੱਲ ਲਈ ਬੇਨਤੀ ਕਰਦਾ ਕਿ ਇੱਕੋ ਇੱਕ ਸ਼੍ਰੋਮਣੀ ਅਕਾਲੀ ਦਲ ਜਿਹੜੀ ਆਪਣੀ ਪਾਰਟੀ ਔਰ ਪੰਜਾਬ ਦੀ ਪਾਰਟੀ ਔਰ ਪੰਜਾਬੀਆਂ ਦੀ ਪਾਰਟੀ ਹੈ ਔਰ ਸਾਡੇ ਸਿੱਖਾਂ ਦੀ ਪਾਰਟੀ ਔਰ ਸਾਡੇ ਪੰਜਾਬ ਦੀ ਗੱਲ ਕਰਨ ਵਾਲੀ ਪਾਰਟੀ, ਸਾਡੀ ਕਿਸਾਨੀ ਦੀ ਗੱਲ ਕਰਨ ਵਾਲੀ ਪਾਰਟੀ, ਸਾਡੇ ਮਜ਼ਦੂਰਾਂ ਦੀ ਗੱਲ ਕਰਨ ਵਾਲੀ ਪਾਰਟੀ। ਅਸੀਂ ਕੁਝ ਇਹੋ ਜਿਹੇ ਬੰਦੇ ਪੈਦਾ ਕੀਤੇ ਹੋਏ ਆ ਜਿਹੜੀਆਂ ਨੈਸ਼ਨਲ ਪਾਰਟੀਆਂ ਉਹਨਾਂ ਦੇ, ਕਿ ਉਹਨਾਂ ਦਾ ਇੱਕੋ ਇੱਕ ਏਜੰਡਾ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਿਵੇਂ ਕਰੀਏ, ਕਿਉਂਕਿ ਇੱਕੋ ਇੱਕ ਸ਼੍ਰੋਮਣੀ ਅਕਾਲੀ ਦਲ ਆ ਜਿਹੜਾ ਤੁਹਾਡੇ ਹੱਕਾਂ ਲਈ, ਪੰਜਾਬ ਲਈ, ਮੈਂ ਜਿਵੇਂ ਜ਼ਿਕਰ ਕੀਤਾ ਕਿ ਉਹ ਬੋਲਦਾ ਤੇ ਲੜਾਈ ਲੜਦਾ। ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਬਹੁਤਾ ਸੱਦਾ ਤਾਂ ਨਹੀਂ, ਕਿਉਂਕਿ ਸੰਘਰਸ਼ੀ ਪਾਰਟੀ ਆ ਤੇ ਸਿਰਫ ਲੋਕਾਂ ਦੀ ਲੜਾਈ ਲੜਨ ਲਈ ਇਹ ਪਾਰਟੀ ਹੋਂਦ 'ਚ ਆਈ ਹੈ। ਤੇ ਪਰ ਅਸੀਂ ਉਹ ਬੰਦਿਆਂ ਦੀਆਂ ਗੱਲਾਂ ਦੇ ਵਿੱਚ ਆ ਕੇ, ਜਿਵੇਂ ਮੈਂ 17 ਦਾ ਜ਼ਿਕਰ ਕੀਤਾ, ਤੇ 22 ਦੇ ਵਿੱਚ ਵੀ ਅਸੀਂ ਬਹੁਤ ਵੱਡਾ ਝੂਠਾਂ ਦਾ ਸ਼ਿਕਾਰ ਹੋ ਗਏ, ਕਿਉਂਕਿ ਜਿਹੜਾ ਝੂਠ ਆ ਉਹ ਇੱਕਦਮ ਛਾਲ ਮਾਰਦਾ। ਉਹਦੀ ਮਿਸਾਲ ਮੈਂ ਤਾਂ ਦੇ ਰਿਹਾ ਕਿ ਉਹਦੀ ਉਦਾਹਰਨ ਇਹ ਵੀ ਹੈ ਕਿ ਅੱਜ ਦਾ ਜਿਹੜਾ ਪਿੰਡ ਸੁਖਾਨੰਦ ਦੇ ਵਿੱਚ ਇਕੱਠ ਆ, ਉਹ ਦੱਸ ਵੀ ਰਿਹਾ ਕਿ ਲੋਕਾਂ ਨੂੰ ਇਸ ਗੱਲ ਤੋਂ ਲੋਕ ਜਾਗਰੂਕ ਹੋ ਗਏ ਕਿ ਅਸੀਂ ਵੱਡੇ ਵੱਡੇ ਝੂਠਾਂ ਦੇ ਵਿੱਚ ਆ ਕੇ ਅਸੀਂ ਠੱਗੇ, ਸਾਡੇ ਨਾਲ ਧੋਖਾ ਹੋ ਗਿਆ। ਜੇ ਮੈਂ ਵਿਕਾਸ ਦਾ ਜ਼ਿਕਰ ਕਰਦੇ ਹਾਂ, ਡਿਵੈਲਪਮੈਂਟ ਦਾ ਜ਼ਿਕਰ ਕਰਾਂ, ਜੇ ਮੈਂ ਪੰਜਾਬ ਦੀ ਤਰੱਕੀ ਦੀ ਗੱਲ ਕਰਾਂ, ਤੇ ਇਹ ਸਿਰਫ ਤੇ ਸਿਰਫ ਜੇ ਮੈਂ ਸੜਕਾਂ ਦਾ ਜ਼ਿਕਰ ਕਰਦਾ, ਗ੍ਰਿਡਾਂ ਦਾ ਜ਼ਿਕਰ ਕਰਦੇ ਹਾਂ, ਸਕੂਲਾਂ ਦਾ ਜ਼ਿਕਰ ਕਰਦੇ ਹਾਂ, ਮੰਡੀਆਂ ਦਾ ਜ਼ਿਕਰ ਕਰਦੇ ਹਾਂ, ਹਸਪਤਾਲਾਂ ਦਾ, ਕਿਹੜੀ ਗੱਲ ਨਹੀਂ ਜਿਹੜੀ ਅਸੀਂ ਕਹਿ ਨਹੀਂ ਸਕਦੇ। ਤੇ ਨਿਗਾਹ ਮਾਰੋ, ਹਰ ਚੀਜ਼ ਹੈ ਜਿਹੜੀ ਉਹ ਸ਼੍ਰੋਮਣੀ ਅਕਾਲੀ ਦਲ ਦੀ ਬਣਾਈ ਹੋਈ ਹੈ। ਜੇ ਕਿਸਾਨਾਂ ਦਾ ਗੱਡਾ ਲਾਉਣ ਦਿੱਤਾ ਟਰੈਕਟਰ, ਉਹ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨੇ, ਨਹੀਂ ਤਾਂ ਸਾਡਾ ਟਰੈਕਟਰ ਸੜਕਾਂ ਤੇ ਜਿੱਥੇ ਮਰਜ਼ੀ ਰੋਕ ਲੈਂਦੇ ਸੀ। ਜੇ ਸ਼ਗਨ ਸਕੀਮ ਦੀ ਗੱਲ ਕਰਾਂ, ਜੇ ਪੈਨਸ਼ਨਾਂ ਦੀ ਗੱਲ ਕਰਾਂ, ਜੇ ਮੈਂ ਆਟੇ ਦਾਲ ਦੀ ਗੱਲ ਕਰਾਂ ਤੇ ਜੇ ਮੈਂ ਬਿਜਲੀ ਦੇ ਬਿੱਲਾਂ ਦੀ ਗੱਲ ਕਰਾਂ, ਉਹ ਵੀ ਸ਼੍ਰੋਮਣੀ ਅਕਾਲੀ ਦਲ ਨੇ ਚਾਲੂ ਕੀਤਾ।
ਅੱਜ ਕੀ ਹੋ ਰਿਹਾ? ਨਵਾਂ ਤਾਂ ਸਾਨੂੰ ਕੀ ਦੇਣਾ? ਇੱਕ ਰਾਜਨੀਤਿਕ ਕਿੜ ਕੱਢਣ ਲਈ ਕਿ ਜਿਹੜੇ ਬੰਦੇ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਆ, ਉਹਨਾਂ ਦੇ ਕਾਰਡ ਕੱਟ ਤੇ ਨਵੇਂ ਕੀ ਬਣਾਉਣੇ ਆ। ਉਹ ਜਿਹੜੀਆਂ ਸਕੀਮਾਂ ਸ਼੍ਰੋਮਣੀ ਅਕਾਲੀ ਦਲ ਨੇ ਸ਼ੁਰੂ ਕੀਤੀਆਂ ਸੀ, ਉਦੋਂ ਕੁਝ ਵੱਧ ਕੇ ਤਾਂ ਕੀ ਕਰਨਾ ਸੀ, ਉਹਨਾਂ ਨੂੰ ਘਟਾਤਾ। ਆ ਪਿੰਡਾਂ ਦੇ ਵਿੱਚ ਕਹਿਤਾ ਕਿ ਅਸੀਂ ਜੀ ਉਹ ਇੱਕ ਸਿਹਤ ਸੈਂਟਰ ਜੇ ਬਣਾਏ, ਉਹ ਰੰਗ ਮਾਰ ਕੇ ਮੇਰੇ ਖਿਆਲ 20-20, 25-25 ਲੱਖ ਰੁਪਈਆ ਉਹਨਾਂ ਤੇ ਪਾਤਾ। ਤੇ ਜਦੋਂ ਤੁਸੀਂ ਉੱਥੇ ਜਾਂਦੇ ਆ, ਉਹ ਵੀ ਤੁਹਾਨੂੰ ਸਾਰਿਆਂ ਨੂੰ ਪਤਾ। ਤੇ ਮੇਰਾ ਕਹਿਣ ਦਾ ਭਾਵ ਇਹ ਆ ਕਿ ਆਓ ਅੱਜ ਅਸੀਂ ਸੋਚੀਏ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਨਹੀਂ ਹੋ ਰਿਹਾ। ਜੇ ਅਸੀਂ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਭੁਗਤਦੇ ਆ ਤੇ ਸਾਡਾ ਪੰਜਾਬ, ਸਾਡੀ ਕੌਮ, ਸਾਡੀ ਪੰਜਾਬੀ ਕਮਜ਼ੋਰ ਹੋ ਰਹੀ ਹੈ। ਇਹ ਬਹੁਤ ਸੋਚਣ ਵਾਲੀ ਗੱਲ ਆ ਕਿ ਇੱਕੋ ਇੱਕ ਜਿਹੜੀ ਹੈਗੀ ਆ ਇਹ ਪੰਜਾਬ ਦੀ ਖੇਤਰੀ ਪਾਰਟੀ ਹੈ। ਔਰ ਪੰਜਾਬ ਦੀ ਪਾਰਟੀ ਜੇ ਮੈਂ ਜ਼ਿਕਰ ਕੀਤਾ ਕਿ ਜਿੱਦੇ ਖੇਤਰੀ ਪਾਰਟੀ ਨੂੰ ਆਪਾਂ ਖਤਮ ਕਰ ਲਿਆ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ, ਚਾਹੇ ਉਹ ਬੀਜੇਪੀ ਹੋਵੇ, ਚਾਹੇ ਉਹ ਕਾਂਗਰਸ ਹੋਵੇ, ਉਹਨਾਂ ਨੂੰ ਏਡੀ ਸਟੇਟ ਨਾਲ ਕੋਈ ਮਤਲਬ ਨਹੀਂ, ਛੋਟੀ ਸਟੇਟ ਨਾਲ। ਉਹਨਾਂ ਨੇ ਤਾਂ ਨੈਸ਼ਨਲ ਹੱਥ ਵੇਖਣੇ ਆ। ਅੱਜ ਜੇ ਕਾਂਗਰਸ ਤੇ ਮੈਂ ਆਮ ਆਦਮੀ ਦਾ ਪਾਰਟੀ ਦਾ ਜ਼ਿਕਰ ਕਰਦੇ ਆ, ਇਹਨਾਂ ਦਾ ਗੱਠਜੋੜ ਆ। ਇਹ ਲੁਕਵੇਂ ਢੰਗ ਦੇ ਨਾਲ ਆਪਾਂ ਨੂੰ ਗੁੰਮਰਾਹ ਕਰਕੇ ਇਲੈਕਸ਼ਨ ਲੜ ਰਹੇ ਆ। ਜੇ ਇੱਥੇ ਆਉਂਦਾ ਕੇਜਰੀਵਾਲ, ਉਹ ਮਾੜੀ ਜੀ ਪੰਜਾਬ ਦੀ ਗੱਲ ਕਰਕੇ ਹਰਿਆਣੇ ਚਲਿਆ ਜਾਂਦਾ ਤਾਂ ਤੁਹਾਡੀਆਂ ਨਹਿਰਾਂ ਦਾ ਪਾਣੀ ਮੰਗਦਾ। ਉਹ ਕਹਿੰਦਾ ਕਿ ਹਰਿਆਣੇ ਨੂੰ ਵੀ ਲੋੜ ਆ, ਹਰਿਆਣੇ ਦਾ ਹੱਕ ਆ। ਮੈਂ ਤੁਹਾਨੂੰ ਚੌਕਸ ਕਰਦਾ ਤੇ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਕਿ ਆਓ ਆਪਾਂ ਤਕੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੀਏ। ਜਿਹੜੀ ਆਉਣ ਵਾਲੀ 1 ਜੂਨ ਨੂੰ ਵੋਟਾਂ ਪੈ ਰਹੀਆਂ ਲੋਕ ਸਭਾ ਦੀਆਂ, ਆਪਾਂ ਸਾਰੇ ਜਾਣੇ, ਸਾਡੀਆਂ ਮਾਤਾਵਾਂ ਭੈਣਾਂ ਬਹੁਤ ਵੱਡੀ ਗਿਣਤੀ ਦੇ ਬੈਠੀਆਂ, ਬਜ਼ੁਰਗ ਭਰਾ ਬੈਠੇ ਆ, ਆਪਾਂ ਲੋਕਾਂ ਨੂੰ ਪ੍ਰੇਰ ਕੇ ਘਰੋਂ ਘਰੀ ਜਾਈਏ, ਉਹਨਾਂ ਨੂੰ ਦੱਸੀਏ ਕਿ ਲਗਭਗ 7-8 ਸਾਲ ਤੋਂ ਸਾਡੇ ਨਾਲ ਕੀ ਹੋ ਰਿਹਾ। ਤੇ ਉਸ ਤੋਂ ਪਹਿਲਾਂ ਮੈਂ ਜੇ ਪਿੱਛੇ ਜਾ ਕੇ ਜ਼ਿਕਰ ਕਰਾਂ, ਕਾਂਗਰਸ ਪਾਰਟੀ ਦਾ ਵੀ ਜ਼ਿਕਰ ਕਰਦੇ ਕਿ ਸਾਡੇ ਨਾਲ ਇਹਨਾਂ ਨੇ ਕੀ ਨਹੀਂ ਕੀਤਾ। ਜਿੱਥੇ ਸਾਡੇ ਦਰਬਾਰ ਸਾਹਿਬ ਤੇ ਅਟੈਕ ਕਰਕੇ ਹਜ਼ਾਰਾਂ ਸਿੰਘ ਸ਼ਹੀਦ ਕੀਤੇ ਔਰ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ, 40 ਗੁਰਦੁਆਰਿਆਂ ਤੇ ਹੋਰ ਹਮਲੇ, ਔਰ ਇੱਕ ਇੰਦਰਾ ਗਾਂਧੀ ਦਾ ਦਿੱਲੀ ਦੇ ਵਿੱਚ ਕਤਲ ਹੋ ਗਿਆ। ਇੱਕ ਕਤਲ ਦੇ ਖਿਲਾਫ ਹਜ਼ਾਰਾਂ ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ ਭਰਾ ਜਿੰਦੇ ਟਾਇਰ ਪਾ ਪਾ ਸਾੜਤੇ। ਤੇ ਇਹਨਾਂ ਦੇ ਉਦੋਂ ਦੇ ਪ੍ਰਧਾਨ ਦਾ, ਕਾਂਗਰਸ ਦੇ ਰਾਜੀਵ ਗਾਂਧੀ ਦਾ ਬਿਆਨ ਸੀ ਕਿ ਜੇ ਕੋਈ ਦਰਖਤ ਡਿੱਗਦਾ ਤੇ ਉਹਦੀਆਂ ਜੜ੍ਹਾਂ ਤਾਂ ਹਿਲਦੀਆਂ। ਆਪਾਂ ਕਾਂਗਰਸ ਪਾਰਟੀ ਤੋਂ ਵੀ ਬਚ ਗਏ, ਆਪਾਂ ਆਮ ਆਦਮੀ ਪਾਰਟੀ ਦੇ ਵੀ ਤੁਸੀਂ 2-2.5 ਸਾਲ ਦਾ ਸਮਾਂ ਵੇਖ ਲਿਆ, ਤੇ ਆਪਾਂ ਬੀਜੇਪੀ ਦਾ ਵੀ ਮੈਂ ਜ਼ਿਕਰ ਕਰਦਾ ਕਿ ਕੁਝ ਵੀ ਸਾਡੇ ਸਵਾਲ ਕਰਦੇ ਆ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇੱਕ ਗੱਲ ਕਹਿਤੀ ਕਿ ਵੀ ਸਾਡਾ ਗੱਠਜੋੜ ਸੀ, ਪਰ ਜਦੋਂ ਸਾਡੇ ਗੱਠਜੋੜ ਤੇ ਖਰੇ ਨਹੀਂ ਉਤਰੇ, ਪ੍ਰੈਸ ਵਾਲੇ ਸਵਾਲ ਪੁੱਛੇ ਤੇ ਉਹਨਾਂ ਨੇ ਇੱਕੋ ਕਹਿਤਾ, ਅਸੀਂ ਪੰਜਾਬ ਦੇ ਤੇ ਪੰਜਾਬ ਸਾਡਾ, ਸਾਨੂੰ ਇਹਨਾਂ ਗੱਲਾਂ ਨਾਲ ਕੋਈ ਮਤਲਬ ਨਹੀਂ। ਕੈਂਡੀਡੇਟ ਸਾਹਿਬ ਪਹੁੰਚਣ ਵਾਲੇ, ਮੈਂ ਜ਼ਿਆਦਾ ਸਮਾਂ ਨਹੀਂ ਹੁਣ ਤੁਹਾਡਾ ਲੈਂਦਾ। ਮੈਂ ਹੱਥ ਬੰਨ੍ਹ ਕੇ ਬੇਨਤੀ ਤੁਹਾਨੂੰ ਕਰਦਾ ਕਿ ਤਕੜੇ ਹੋ ਕੇ ਇੱਕ ਇੱਕ ਵੋਟ ਤੱਕੜੀ ਦੇ ਹੱਕ 'ਚ ਬਟਨ ਦਬਾ ਕੇ ਉਹਨਾਂ ਨੂੰ ਕਾਮਯਾਬ ਕਰੀਏ। ਅੱਜ ਮੈਨੂੰ ਨਗਰ ਵਾਸੀ ਦੱਸ ਰਹੇ ਸੀ ਕਿ ਇਸ ਕੁਝ ਪਰਿਵਾਰ ਅੱਜ ਆਮ ਪਾਰਟੀ ਛੱਡ ਕੇ ਉਹਨਾਂ ਨੇ ਸ਼ਾਮਲ ਹੋਣਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਤੇ ਸਮੁੱਚੇ ਨਗਰ ਨੇ 50,000 ਰੁਪਇਆ ਰਲ ਕੇ ਸਾਰਿਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੂੰ ਵੀ ਭੇਟ ਕਰਨ, ਇਹਨਾਂ ਦਾ ਉਸ ਲਈ ਧੰਨਵਾਦ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਹਰਪ੍ਰੀਤ ਸਿੰਘ ਜੀ ਰੋਡੇ, ਉਹ ਆ ਕੇ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਉਸ ਤੋਂ ਬਾਅਦ ਮਾਹਲਾ ਸਾਹਿਬ ਤੇ ਮਾਹਲਾ ਸਾਹਿਬ ਤੋਂ ਬਾਅਦ ਸਾਡੇ ਇਸ ਹਲਕੇ ਦੇ ਉਮੀਦਵਾਰ ਬੋਲਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।